ਮੰਦਰਾਂ ਦਾ ਨੌਕਰੀ ਕਰ ਰਿਹਾ ਸੀ ਇਹ ਸਾਬਕਾ ਸੈਨਿਕ ਨੰਬਰ 224 ਸਿੱਖ ਰੈਜiment ਜੰਮੂ ਕਸ਼ਮੀਰ ਚ ਹੌਲਦਾਰ ਸੁਰਿੰਦਰ ਸਿੰਘ ਜੋ ਕਿ ਆਪਣੀ ਸਰਵਿਸ ਕਰ ਰਿਹਾ ਸੀ ਇਸ ਘਟਨਾ ਤੋਂ ਕੁਝ ਦਿਨ ਪਹਿਲਾਂ ਉਹ ਪਰਿਵਾਰ ਦੇ ਦੱਸਣ ਮੁਤਾਬਕ ਛੁੱਟੀ ਆਇਆ ਸੀ ਆਪਣੇ ਮਕਾਨ ਦੀ ਛੱਤ ਪਵਾ ਕੇ ਗਿਆ ਪਰ ਉਹਦੇ ਬੱਚੇ ਉਹਦੇ ਨਾਲ ਰੱਖੇ ਹੋਏ ਸੀ ਉਹਦੀ ਜੋ ਮੈਸੇਜ ਸੀ ਉਹ ਉਹਦੇ ਨਾਲ ਪਿੰਡ ਨਹੀਂ ਆਈ ਦੇਖੋ ਸਾਨੂੰ ਸਾਰਿਆਂ ਨੂੰ ਇਹ ਹੁੰਦਾ ਹੈ ਕਿ ਜਿੱਥੇ ਵੀ ਆਪਾਂ ਜਾਣੇ ਆਂ ਖਾਸ ਕਰਕੇ ਜਦੋਂ ਬੱਚਾ ਛੋਟਾ ਹੋਵੇ ਪਰਿਵਾਰ ਦੇ ਵਿੱਚ ਐਨੀ ਖੁਸ਼ੀ ਵਾਲੀ ਗੱਲ ਹੋਵੇ ਘਰੇ ਮਕਾਨ ਦੀ ਛੱਤ ਪੈਂਦੀ ਹੋਵੇ ਆਪਾਂ ਹੋਰ ਵੀ ਰਿਸ਼ਤੇਦਾਰਾਂ ਆਂਦੀਆਂ ਗੁਆਂਡੀਆਂ ਨੂੰ ਬੁਲਾਉਂਦੇ ਆਂ ਪਰ ਇੱਕ ਪਰਿਵਾਰਕ ਮੈਂਬਰੀ ਨਾ ਆਵੇ ਇਹ ਵੀ ਸਾਨੂੰ ਕਿਤੇ ਨਾ ਕਿਤੇ ਐਂ ਲੱਗਦਾ ਵੀ ਕੀ ਗੱਲ ਸੀ ਕਿਉਂ ਨਹੀਂ ਉਹ ਉਸ ਦਿਨ ਉਹਦੇ ਨਾਲ ਪੂਰਾ ਪਰਿਵਾਰ ਕਿਉਂ ਨਹੀਂ ਇਸ ਛੱਤ ਤੇ ਆਇਆ ਜਦੋਂ ਉਹ ਛੁੱਟੀ 'ਚ ਕੱਟ ਕੇ ਜਾਂਦਾ ਤਾਂ ਉਸ ਤੋਂ ਬਾਅਦ ਉੱਥੇ ਦੱਸਦੇ ਆ ਕਿ ਕੋਈ ਲੋਹੜੀ ਦਾ ਪ੍ਰੋਗਰਾਮ ਸੀ ਔਰ ਉਹਦੇ ਵਿੱਚ ਉਹ ਪਾਰਟਿਸਪੇਟ ਕਰ ਰਿਹਾ ਸੀ ਜਿਵੇਂ ਆਪਾਂ ਲੋਹੜੀ ਦੀਆਂ ਖੁਸ਼ੀਆਂ ਮਨਾਉਂਦੇ ਆ ਉੱਥੇ ਭੰਗੜਾ ਵਗੈਰਾ ਹੁੰਦਾ ਹੈ ਹੋਰ ਫੌਜ ਐਂਟਰਟੇਨਮੈਂਟ ਦੇ ਸਾਧਨਾਂ ਕੋਈ ਸਕਿੱਟ ਕਰਦੇ ਨੇ ਉਹਦੇ ਚ ਉਹ ਸੀਗਾ ਉਸ ਤੋਂ ਬਾਅਦ ਉੱਥੋਂ ਵੀ ਦੱਸਦੇ ਕਿ ਉੱਠ ਕੇ ਉਹ ਆਪਦੇ ਕਮਰੇ ਚ ਕੁਆਟਰ ਚ ਚਲੀ ਜਾਂਦੀ ਹੈ ਉਸ ਤੋਂ ਬਾਅਦ ਇਹ ਜੋ ਘਟਨਾ ਵਾਪਰਦੀ ਹੈ ਲੋਹੜੀ ਵਾਲੇ ਦਿਨ ਹੀ ਵਾਪਰਦੀ ਹੈ ਦੇਖੋ ਜਿਵੇਂ ਆਪਾਂ ਸਾਰੇ ਇਹ ਫੋਟੋਗ੍ਰਾਫਸ ਦੇਖ ਹੀ ਰਹੇ ਹਾਂ ਮੈਂ ਐਫ ਆਈ ਆਰ ਪੜ੍ਹੀ ਹੈ ਉਹਦੇ ਚ ਲਿਖਿਆ ਹੈ ਕਿ ਪਗੜੀ ਨਾਲ ਸੁਸਾਇਡ ਕੀਤਾ ਹੈ ਜਿਸ ਤਰ੍ਹਾਂ ਦੇ ਆਪਾਂ ਨੂੰ ਨਿਸ਼ਾਨ ਦਿਸ ਰਿਹਾ ਇਹ ਪਗੜੀ ਵਾਲਾ ਨਹੀਂ ਲੱਗਦਾ ਇਹ ਕੋਈ ਜ਼ਰੂਰ ਤਾਰ ਜਾਂ ਕੋਈ ਰੱਸਾ ਹੋ ਸਕਦਾ ਔਰ ਜਿੱਥੋਂ ਤੱਕ ਮੈਂ ਸਮਝਦਾ ਆ ਕਿ ਇੱਕ ਫੌਜੀ ਬੰਦਾ ਆਮ ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਮਿਹਨਤ ਕਾਸ਼ ਪਰਿਵਾਰਾਂ ਚੋਂ ਹੀ ਫੌਜ ਆਮ ਸਿਪਾਈ ਰੈਂਕ ਚ ਬੱਚੇ ਭਰਤੀ ਹੁੰਦੇ ਆ ਭਰਤੀ ਹੋਣ ਲਈ ਕਿੰਨੀ ਮਿਹਨਤ ਕਰਦੇ ਆ ਦਿਨ ਰਾਤ ਇੱਕ ਕਰ ਦਿੰਦੇ ਆ ਸੜਕਾਂ ਤੇ ਨਹਿਰਾਂ ਕਿਨਾਰੇ ਸਕੂਲਾਂ ਦੇ ਗਰਾਊਂਡਾਂ ਚ ਭਾਈਦੇ ਆ ਉਸ ਤੋਂ ਬਾਅਦ ਸਾਡੀ ਟ੍ਰੇਨਿੰਗ ਕਿੰਨੀ ਸਖਤ ਹੁੰਦੀ ਆ ਖਾਸ ਕਰਕੇ ਜਿਵੇਂ ਕਮਾ ਸਿੱਖ ਰੇਜਮੈਂਟ ਦੀ ਇਨਫੈਂਟਰੀ ਦੀ ਇਹ ਤਾਂ ਟ੍ਰੇਨਿੰਗ ਬਹੁਤ ਜ਼ਿਆਦਾ ਸਖਤ ਹੁੰਦੀ ਹੈ ਬਿਲਕੁਲ ਬੰਦੇ ਨੂੰ ਸੂਈ ਦੇ ਨੱਕੇ ਵਿੱਚ ਦੀ ਭੁੱਖਾ ਵੀ ਰਹਿਣਾ ਪੈਂਦਾ ਹੈ ਅੱਡ ਅੱਡ ਬਹੁਤ ਜ਼ਿਆਦਾ ਗਰਮੀ ਤੇ ਠੰਡ ਚ ਵੀ ਰਹਿਣਾ ਪੈਂਦਾ ਹੈ ਬਹੁਤ ਮੁਸ਼ਕਲ ਹਾਲਾਤਾਂ ਚ ਵੀ ਨੌਕਰੀ ਕਰਨੀ ਪੈਂਦੀ ਹੈ ਔਨ ਸਰਵਿਸ ਬੰਦਾ ਇੱਕ ਹੌਲਦਾਰ ਐਨੀ ਲੰਮੀ ਨੌਕਰੀ ਕਰ ਲਈ ਹੋਵੇ ਉਹ ਐਵੇਂ ਮਾੜੇ ਮੋٹے ਸੁਸਾਇਡ ਨਹੀਂ ਕਰ ਸਕਦਾ ਆਤਮ ਹੱਤਿਆ ਨਹੀਂ ਕਰ ਸਕਦਾ ਇਹਦੇ ਪਿੱਛੇ ਕੋਈ ਬਹੁਤ ਵੱਡਾ ਕਿਸੇ ਦਾ ਹੱਥ ਹੈ ਕਿ ਉਹਨੂੰ ਇੰਨਾ ਜ਼ਿਆਦਾ ਮਜਬੂਰ ਕਰਤਾ ਜਾਂ ਫਿਰ ਉਹਦੇ ਨਾਲ ਕੋਈ ਜਿਹੜੀ ਘਟਨਾ ਵਾਪਰੀ ਹੈ ਕਿਉਂ ਇਹ ਜਾਂਚ ਦਾ ਵਿਸ਼ਾ ਹੈ ਜਾਂਚ ਚੱਲ ਰਹੀ ਹੈ ਤਾਂ ਇਹਦੇ ਲਈ ਸਾਨੂੰ ਅਸੀਂ ਅੱਜ ਜਿੰਨੇ ਵੀ ਸਾਬਕਾ ਸੈਨਿਕ ਉਹਨਾਂ ਦੇ ਪਰਿਵਾਰ ਪਿੰਡ ਵਾਸੀ ਸਕੇ ਸੰਬੰਧੀ ਇੱਥੇ ਇਕੱਠੇ ਹੋਏ ਆਂ ਇਸੇ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਇਕੱਠੇ ਹੋਏ ਆਂ ਕਿ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਵੇ ਸਹੀ ਜੋ ਅਸਲੀ ਦੋਸ਼ੀ ਨੇ ਉਹਨਾਂ ਦੇ ਗਲਤਾਂ ਕਾਫੀ ਹੱਥ ਪਾਈਏ ਉਹਨਾਂ ਤੱਕ ਪਹੁੰਚ ਕਰੀਏ ਉਹਨਾਂ ਨੂੰ ਜੋ ਵੀ ਬਣਦੀ ਸਜ਼ਾ ਉਹ ਦਿਵਾਈਏ ਸਭ ਤੋਂ ਵੱਡੀ ਗੱਲ ਹੈ ਕਿ ਇਹ ਪੂਰੇ ਸਾਡੇ ਸੈਨਿਕ ਪਰਿਵਾਰ ਸੈਨਿਕ ਸਮਾਜ ਦੀ ਬਦਨਾਮੀ ਵਾਲੀ ਗੱਲ ਵੀ ਹੈ ਤੇ ਸਾਨੂੰ ਘਾਟਾ ਵੀ ਪਿਆ ਅਸੀਂ ਇੱਥੇ ਇਹੀ ਕਹਾਂਗੇ ਇਸੇ ਕਰਕੇ ਇਕੱਠੇ ਹੋਇਆ ਕਿ ਅੱਗੇ ਤੋਂ ਇਹੋ ਜਿਹਾ ਕਿਸੇ ਵੀ ਪਰਿਵਾਰ ਨਾਲ ਨਾ ਹੋਵੇ ਕਿਉਂਕਿ ਫੌਜੀ ਬੰਦਾ ਆਪਦੀ ਫੈਮਿਲੀ ਆਪਦੇ ਪਰਿਵਾਰ ਦੇ ਸਿਰ ਤੇ ਵੱਧ ਨੌਕਰੀ ਕਰਦਾ ਕੋ ਘਰ ਤੋਂ ਤਾਂ ਉਹ ਦੂਰ ਹੁੰਦਾ ਹੈ ਜਿਹੜੀਆਂ ਘਰ ਦੀਆਂ ਜ਼ਿੰਮੇਵਾਰੀਆਂ ਐ ਜੇ ਉਹਦਾ ਪਰਿਵਾਰ ਉਹਦੀ ਫੈਮਿਲੀ ਸਹੀ ਤਰ੍ਹਾਂ ਨਮਾ ਹੋਊਗੀ ਉਹਨੂੰ ਕੋਈ ਵੀ ਇਨਕੀ ਨਹੀਂ ਹੋਊਗੀ ਉਹਦੇ ਹਮੇਸ਼ਾ ਖੁਸ਼ੀ ਦੇ ਜਾਂ ਠੰਡੀਆਂ ਹਵਾਵਾਂ ਜਾਣਗੀਆਂ ਤਾਂ ਉਹ ਫੌਜ ਚ ਪ੍ਰੋਮੋਸ਼ਨ ਵੀ ਲੈ ਸਕਦਾ ਹੈ ਅੱਗੇ ਤੋਂ ਅੱਗੇ ਵੱਧ ਵੀ ਸਕਦਾ ਹੈ ਤੇ ਆਪਦੀ ਨੌਕਰੀ ਵੀ ਵਧੀਆ ਤਰੀਕੇ ਨਾਲ ਕਰ ਸਕਦਾ ਪਰ ਜੇ ਸਾਨੂੰ ਪਿੱਛੋਂ ਹੀ ਪਰਿਵਾਰ ਦੀ ਚਿੰਤਾ ਰਹੂਗੀ ਪਰਿਵਾਰ ਦੇ ਕੋਈ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਣੀਆਂ ਜਿਤੇ ਆਪਾਂ ਦੇਖੋ ਸਾਰੇ ਉਠੀ ਆ ਉਂਗਲਾ ਤਾਂ ਉਹ ਸਾਡੇ ਪੂਰੇ ਸੈਨਿਕ ਸਮਾਜ ਦੀ ਬਦਨਾਮੀ ਵੀ ਹੈ ਤੇ ਘਾਟਾ ਵੀ ਹੈ ਤੇ ਫੌਜੀ ਨੌਕਰੀ ਵੀ ਨਹੀਂ ਕਰ ਸਕਦੇ ਸਹੀ ਤਰੀਕੇ ਨਾਲ ਸੋ ਮੈਂ ਇੱਥੇ ਇਹੀ ਬੇਨਤੀ ਕਰੂੰਗਾ ਮੇਰੀਆਂ ਭੈਣਾਂ ਨੂੰ ਜੋ ਵੀ ਫੌਜੀ ਪਰਿਵਾਰ ਨੇ ਕਿ ਪਿੱਛੋਂ ਜਦੋਂ ਵੀ ਆਪਾਂ ਫੋਨ ਕਰੀਏ ਜੋ ਵੀ ਹੈ ਉਹਨਾਂ ਨੂੰ ਪੂਰਨ ਹੌਸਲਾ ਦਿਓ ਸਾਥ ਦਿਓ ਉਹਨਾਂ ਨਾਲ ਸਹੀ ਸਾਥ ਨਿਭਾਈਏ ਜਿਹੜੀ ਇੱਕ ਗੱਲ ਮੈਨੂੰ ਹੋਰ ਪਤਾ ਇੱਥੇ ਆ ਕੇ ਲੱਗੀ ਆ ਕਿ ਉਹਨਾਂ ਦਾ 6-7 ਸਾਲ ਦਾ ਬੱਚਾ ਹੈ ਉਹ ਵੀ ਉਹ ਆਪਦੇ ਨਾਨਕੇ ਘਰ ਰਹਿ ਰਿਹਾ ਹੈ ਤੇ ਧੱਕੇ ਨਾਲ ਉਹਨਾਂ ਨੇ ਰੱਖਿਆ ਹੋਇਆ ਹੈ ਕਿ ਉਹਦੀ ਵੀ ਸੇਫਟੀ ਦਾ ਸਵਾਲ ਹੈ ਕਿਉਂਕਿ ਦਾਦਾ-ਦਾਦੀ ਤੋਂ ਨੇੜੇ ਉਹਨੂੰ ਹੁਣ ਆਪਦੇ ਬਾਪ ਤੋਂ ਬਾਅਦ ਕੋਈ ਰਿਸ਼ਤਾ ਨਹੀਂ ਜਾਂ ਉਹਦੀ ਮੰਮੀ ਹੈ ਮੰਮੀ ਆਪਾਂ ਨੂੰ ਪਤਾ ਹੈ ਕਿ ਅੰਡਰ ਟ੍ਰਾਇਲ ਹੈ ਉਹ ਜੇਲ੍ਹ ਦੇ ਵਿੱਚ ਜੰਮੂ ਕਸ਼ਮੀਰ ਚ ਬੰਦ ਹੈ ਤਾਂ ਆਪਾਂ ਇੱਥੇ ਸਾਰੇ ਰਲ ਕੇ ਪੂਰ ਪ੍ਰਸ਼ਾਸਨ ਨੂੰ ਵੀ ਔਰ ਵੀ ਜੋ ਵੀ ਜ਼ਿੰਮੇਵਾਰ ਲੋਕ ਉਹਨਾਂ ਨੂੰ ਬੇਨਤੀ ਕਰਦੇ ਆਂ ਕਿ ਬੱਚਾ ਦਾਦਾ-ਦਾਦੀ ਕੋਲ ਪਹੁੰਚਾਇਆ ਜਾਵੇ ਤਾਂ ਜੋ ਉਹਦੀ ਚੰਗੀ ਤਰ੍ਹਾਂ ਪਰਵਿਸ਼ ਹੋ ਸਕੇ ਉਹ ਆਪਦੀ ਸਕੂਲਿੰਗ ਕਰ ਰੱਖ ਸਕੇ ਕਿਉਂਕਿ ਸਭ ਤੋਂ ਜ਼ਿਆਦਾ ਜਿਵੇਂ ਆਪਾਂ ਕਹਿੰਦੇ ਆਂ ਵੀ ਇਹ ਪਰਿਵਾਰ ਨੂੰ ਘਾਟਾ ਪਿਆ ਉਸ ਬੱਚੇ ਨੂੰ ਵੀ ਘਾਟਾ ਪਿਆ ਜਿਹਦੇ ਸਿਰ ਤੋਂ ਪਿਓ ਦਾ ਸਾਯਾ ਉੱਠ ਗਿਆ ਸੋ ਆਪਾਂ ਪੂਰ ਜੋਰ ਇਹ ਮੰਗ ਕਰਦੇ ਆਂ ਕਿ ਬੱਚਾ ਆਪਦੇ ਸੇਫਟੀ ਚ ਆਪਦੇ ਦਾਦਾ-ਦਾਦੀ ਕੋਲੇ ਪਹੁੰਚਾਇਆ ਜਾਵੇ ਤੇ ਜੋ ਵੀ ਇਹਦੇ ਚ ਜਾਂਚ ਚੱਲ ਰਹੀ ਹੈ ਉਹਦੇ ਚ ਵੀ ਸਹੀ ਜਾਂਚ ਵੱਲ ਜਾਂਦਿਆਂ ਕਿਉਂਕਿ 306 ਦਾ ਪਰਚਾ ਮਰਨ ਲਈ ਮਜਬੂਰ ਕਰਨ ਤੀ ਹੁੰਦਾ ਹੈ ਇਹਦੀਆਂ ਵੀ ਜੇ ਕੋਈ ਹੋਰ ਪੋਸਟਮਾਰਟਮ ਚ ਰਿਪੋਰਟ ਚ ਕੋਈ ਇਸ ਤਰ੍ਹਾਂ ਦੀ ਚੀਜ਼ ਆਉਂਦੀ ਹੈ ਤਾਂ ਧਰਾਮਾਂ ਚ ਵੀ ਵਾਧਾ ਕਰਨ ਦਾ ਅਸੀਂ ਪੂਰਾ ਮਤਲਬ ਕੋਸ਼ਿਸ਼ ਵੀ ਕਰਾਂਗੇ ਤੇ ਕਰਨੀਆਂ ਵੀ ਚਾਹੀਦੀਆਂ ਜੋ ਵੀ ਪ੍ਰਸ਼ਾਸਨ ਉੱਤੇ ਜ਼ਿੰਮੇਵਾਰ ਹੈ ਇਹਦੀ ਅਸਲੀਅਤ ਦੀ ਜਾਣਨ ਦੀ ਕੋਸ਼ਿਸ਼ ਕਰਾਂਗੇ ਥੈਂਕ ਯੂ ਜੀ ਕਰਮਜੀਤ ਜੀ ਕੀ ਗੱਲ ਜਾਓ ਤੁਹਾਡੇ ਨਾਲ ਬੀਸੀ ਨਾਲ ਕੁਝ ਨਹੀਂ ਗੱਲ ਮੇਰੀ ਸਰ 14 ਤਰੀਕ ਨੂੰ ਮੇਰੇ ਭਰਾ ਨਾਲ ਗੱਲਬਾਤ ਹੋਈ ਆ ਕਹਿੰਦਾ ਮੈਂ ਮਿਸਲ ਮਨਪ੍ਰੀਤ ਤੇ ਜੋ ਮੱਖਣ ਆ ਉਹਨਾਂ ਤੋਂ ਮਤਲਬ ਪਰੇਸ਼ਾਨ ਆਗਾ ਉਹਨਾਂ ਨੇ ਮੇਰਾ ਜੀਣਾ ਡੁੱਬਰ ਕੀਤਾ ਹੋਇਆਗਾ ਤੇ ਉਹ ਮੈਨੂੰ ਮਤਲਬ ਮਨਪ੍ਰੀਤ ਆ ਜਿਹੜੀਆਂ ਧਮਕੀਆਂ ਦੇ ਰਹੀ ਆ ਵੀ ਮੈਂ ਤੈਨੂੰ ਖਤਮ ਕਰਵਾ ਦਵਾਂਗੀ ਮੈਂ ਕੋਲ ਮੈਂ ਪ੍ਰੀਤ ਮੇਰੀ ਪਰਜਾਈ ਹੈ ਜੀ ਕਿੱਥੇ ਰਹਿ ਰਹੀ ਸੀ ਉਹ ਸਾਬੀ ਰਹਿੰਦੀ ਸੀ ਜੀ ਉਹਦੇ ਨਾਲ ਕੁਆਟਰ ਦੇ ਵਿੱਚ ਤੇ ਤੁਸੀਂ ਕੀ ਕੋ ਸਦਵਾ ਵੀਰੇ ਨਾਲ ਗੱਲਬਾਤ ਹੋਈ ਸੀ ਕੀ ਕਿਹਾ ਵੀਰੇ ਨੂੰ ਕਿਹਾ ਵੀ ਵੀਰੇ ਤੂੰ ਕੋਈ ਗਲਤ ਸਟੈਪ ਨਹੀਂ ਚੱਕਣਾ ਹੈਗਾ ਤੇ ਮੈਂ ਡੈਡੀ ਹੋਰੀ ਆ ਜਾਣਗੇ ਆਪਾਂ ਮਤਲਬ ਗੱਲਬਾਤ ਕਰਾਂਗੇ ਉਹਦੇ ਪੇਰੈਂਟਸ ਨੂੰ ਬੁਲਾਵਾਂਗੇ ਉਹਦੇ ਰਿਸ਼ਤੇਦਾਰਾਂ ਨੂੰ ਬੁਲਾਵਾਂਗੇ ਕੁਝ ਤੋਂ ਕਰਟ ਲੱਗਦਾ ਹੈ ਕਰਟਨਾ ਇਹ ਸ਼ਾਮ ਨੂੰ ਹੋ ਜਾਂਦੀ ਹੈ ਜੀ ਮੇਰੇ ਨਾਲ 4:30 ਵਜੇ ਸ਼ਾਮ ਨੂੰ ਗੱਲ ਹੁੰਦੀ ਆ ਤੇ ਸਵੇਰ ਨੂੰ ਸਾਨੂੰ ਮਤਲਬ ਫੋਨ ਪਹੁੰਚਦਾ ਹੈਗਾ 15 ਤਰੀਕ ਨੂੰ ਵੀ ਉਹਨੂੰ ਤਾਂ ਟੈਕ ਆ ਗਿਆ ਜੀ ਤੁਸੀਂ ਤੁਹਾਨੂੰ ਈ ਦੇਖਿਆ ਜਿਹੜੀ ਅਸਲੀਅਤ ਕੀ ਹੈ ਅਸਲੀਅਤ ਤਾਂ ਸਰ ਸਾਨੂੰ ਪੱਕਾ ਕਲੀਅਰ ਹੈ ਵੀ ਮੇਰੇ ਭਰਾ ਦਾ ਮਰਟਰ ਹੋਇਆ ਹੈਗਾ ਕਿਉਂਕਿ ਜੋ ਵੀ ਮਤਲਬ ਪੋਸਟਮਾਰਟਮ ਦੀ ਰਿਪੋਰਟ ਆ ਨਾ ਉਹਦੇ ਵਿੱਚੋਂ ਕਲੀਅਰ ਹੋ ਰਿਹਾ ਜੋ ਡਾਕਟਰਾਂ ਨੇ ਰਿਪੋਰਟ ਦਿੱਤੀ ਹੈ ਉਹਦੇ ਵਿੱਚ ਇਹ ਕਿਹਾ ਗਿਆ ਹੈਗਾ ਵੀ ਇਹ ਜੋ ਨਿਸ਼ਾਨ ਹੈ ਕਿਸੇ ਵੱਟ ਵਾਲੀ ਚੀਜ਼ ਦਾ ਹੈ ਕਲੀਅਰ ਨਹੀਂ ਕੀਤਾ ਵੀ ਇਹ ਪੱਗ ਦਾ ਹੈ ਜਦ ਕਿ ਪਰਸ ਨੇ ਵੀ ਜੋ ਉੱਥੋਂ ਕੁੜੀਆਂ ਨੇ ਲਾਇਆ ਸੀ ਉਹ ਉਹਨਾਂ ਨੇ ਪੱਗ ਨਾਲ ਹੀ ਲਾਇਆ ਸੀ ਵਰਗਡ ਕੀ ਆਈ ਹੈ ਰਿਪੋਰਟ ਦੇ ਵਿੱਚ ਤਾਂ ਹੈਂਗਿੰਗ ਲਿਖਿਆ ਜੀ ਪਹਿਲਾਂ ਜਮਾ ਜੋ ਫਸਟ ਰਿਪੋਰਟ ਸੀ ਉਹਦੇ ਵਿੱਚ ਇਕੱਲਾ ਹੈਂਗਿੰਗ ਲਿਖਿਆ ਸੀ ਦੁਬਾਰੇ ਰਿਪੋਰਟ ਮਤਲਬ ਮੰਗੀ ਗਈ ਉਹਦੇ ਵਿੱਚ ਉਹਨੇ ਮਤਲਬ ਗੋਡਿਆਂ ਤੇ ਸੱਟਾਂ ਆਈਆਂ ਨੇ ਮੋਢੇ ਤੇ ਸੱਟ ਆਈ ਹੈ ਸੱਟੇ ਸੱਟ ਆਈ ਹੈ ਤੁਹਾਡੇ ਕਹਿਣ ਵਾਲ ਸਕਜਹਰ ਪੁਆਇੰਟ ਹਾਂਜੀ ਕਲੀਅਰ ਹੈ ਸਾਨੂੰ ਪੂਰੀ ਕਲੀਅਰ ਹੈ ਜੀ ਮਤਲਬ ਵੀ ਪੋਸਟ ਆਟਮ ਦੇ ਵਿੱਚ ਕੋਈ ਘਪਲਾ ਕੀਤਾ ਗਿਆ ਹੈ ਅੱਜ ਵੱਡੀ ਗਿਣਤੀ ਵਿੱਚ ਸਾਬਕਾ ਸੈਨਿਕ ਪਹੁੰਚੇ ਨੇ ਅਫਸਰ ਪਹੁੰਚੇ ਨੇ ਹਾਂਜੀ ਕੀ ਦਸਰ ਹੈ ਸਾਨੂੰ ਉਹਨਾਂ ਨੇ ਭਰੋਸਾ ਦਿਵਾਇਆ ਹੈ ਵੀ ਅਸੀਂ ਜਿੱਥੋਂ ਤੱਕ ਹੋਇਆ ਅਸੀਂ ਸੋਡੀ ਜਰੂਰ ਮਦਦ ਕਰਾਂਗੇ ਅਸੀਂ ਤਾਂ ਇਹੀ ਇਹ ਵੀ ਮੰਗ ਕਰਦੇ ਹਾਂ ਇਹਨਾਂ ਤੋਂ ਵੀ ਸਾਨੂੰ ਸੀਵੀਆਈ ਜਾਂਚ ਕਰਵਾਈ ਜਾਵੇ ਤੇ ਮਤਲਬ ਉੱਚ ਅਧਿਕਾਰੀਆਂ ਤੋਂ ਦੁਬਾਰੇ ਇਹਦੀ ਇਨਕੁਆਇਰੀ ਕਰਵਾਈ ਜਾਵੇ ਜੋ ਵੀ ਮਤਲਬ ਹੋਰ ਵੀ ਜੋ ਰਿਕਾਰਡ ਆ ਮਤਲਬ ਜੋ ਹੋਰ ਮਤਲਬ ਇਹਦੇ ਵਿੱਚ ਉਹ ਹੋਣਗੇ ਇਨਵੋਲਵ ਨੇਗੇ ਨਾਲ ਅੱਗੇ ਹੋਇਆ ਜਾਂ ਸਾਰਿਆਂ ਤੋਂ ਦੁਆਰੇ ਦੁਆਰੇ ਪੁੱਛ ਪੜਤਾਲ ਕਰਕੇ ਸਾਨੂੰ ਸੱਚ ਤੱਕ ਪਹੁੰਚਾਇਆ ਜਾਵੇ ਕਿਉਂਕਿ ਉਹਨਾਂ ਨੂੰ ਇਹ ਗੱਲ ਦਾ ਸ਼ੱਕ ਆ ਵੀ ਬੱਚਾ ਕੋਈ ਗੱਲ ਇਹਨਾਂ ਨੂੰ ਦੱਸਣਾ ਹੈ ਕਿਉਂਕਿ ਕੁਝ ਗੱਲਾਂ ਉਹ ਸਾਨੂੰ ਦੱਸਣਾ ਜਾ ਰਿਹਾ ਸੀ ਸਾਡੀ ਜੇ ਥੋੜੀ ਗਲਤੀ ਹੋ ਗਈ ਵੇਸੀ ਉਹਦੀ ਰਿਕਾਰਡਿੰਗ ਦੀ ਕਿਤੇ ਇੱਕ ਦੋ ਗੱਲਾਂ ਦੀ ਹੋਈ ਹੈ ਪਰ ਸਾਰੀ ਨਹੀਂ ਕੀਤੀ ਹੈਗੀ ਤੇ ਉਹ ਸਾਰਾ ਕੁਝ ਸਾਨੂੰ ਸੱਚੇ ਦੱਸਣਾ ਚਾਹੁੰਦਾ ਸੀ ਬੱਚੇ ਨੂੰ ਬਹੁਤ ਗੱਲਾਂ ਦਾ ਪਤਾ ਹੈ ਜੀ ਜੋ ਮੱਖਣ ਆ ਨਾ ਉਹ ਮਤਲਬ ਉਹਦੇ ਕੁਆਟਰ ਚ ਆਉਂਦਾ ਸੀ ਇੱਕ ਸਿੰਗਲ ਮੈਨ ਆ ਉਹ ਕੁਆਟਰ ਚ ਕਿਵੇਂ ਆ ਸਕਦਾ ਫੈਮਿਲੀ ਕੁਆਟਰ ਦੇ ਵਿੱਚ ਉਹ ਨਹੀਂ ਆ ਸਕਦਾ ਉਹਦੇ ਕੁਆਟਰ ਚ ਆਉਂਦਾ ਸੀ ਬੱਚਾ ਇਹ ਸਾਨੂੰ ਦੱਸ ਰਿਹਾ ਸੀ